ਦੋਸਤੋ, ਇੱਥੇ ਆਏ ਸੀਗੇ ਹਿਮਾਚਲ ਸੋਲਨ ਘੁੰਮਣ ਤੇ ਸਵੇਰੇ ਸਵੇਰੇ ਵੈਦਰ ਬਹੁਤ ਵਧੀਆ ਲੱਗਿਆ। ਸੋਚਿਆ ਵੀ ਚਲੋ ਸਵੇਰੇ ਵੈਦਰ ਦਾ ਇੰਜੋਏ ਕਰਦੇ ਹਾਂ ਤੇ ਨਾਲੋਂ ਨਾਲ ਸਾਡੇ ਮੋਹਿਤ ਬੱਤਾ ਜੀ ਨੇ ਸਾਨੂੰ ਸਾਰਿਆਂ ਨੂੰ ਐਕਸਰਸਾਈਜ਼ ਵੀ ਕਰਵਾਈ ਹੈਗੀ। ਤੇ ਹੁਣ ਚਾਹ ਪੀਣ ਚੱਲਦੇ ਆਂਗੇ ਅਸੀਂ ਬਾਹਰ ਢਾਬੇ ਤੇ। ਤੇ ਦੋਸਤੋ, ਜੇ ਇੱਥੇ ਸੋਲਨ ਆਵੋ ਨਾ, ਤਾਂ ਇੱਥੇ ਇੱਕ ਮੰਦਿਰ ਆ ਜਿਹੜਾ ਅਸੀਂ ਦੇਖਣ ਜਾਵਾਂਗੇ, ਉਹ ਮੰਦਿਰ ਜ਼ਰੂਰ ਦੇਖ ਕੇ ਆਇਓ। ਬਹੁਤ ਸੋਹਣਾ ਮੰਦਿਰ ਹੈਗਾ, ਵੀਡੀਓ 'ਚ ਦੇਖਿਆ ਸੀ ਅਸੀਂ। ਤੇ ਉਹ ਹੁਣ ਅਸੀਂ ਚਾਹ ਪੀਣ ਤੋਂ ਬਾਅਦ ਰੈਡੀ ਹੋ ਕੇ ਮੰਦਿਰ ਦੇਖਣ ਜਾਵਾਂਗੇ। ਤੇ ਇੱਥੋਂ ਦੀ ਆਲੇ ਦੁਆਲੇ ਦੀ ਖੂਬਸੂਰਤੀ ਦੇਖ ਕੇ ਐਂ ਲੱਗਦਾ ਵੀ ਘਰ ਹੀ ਇੱਥੇ ਪਾ ਲਈਏ। ਕਿਵੇਂ ਲੱਗਿਆ ਮਨੀਸ਼ ਸਰ, ਕੀ ਕਹਿਣਾ ਚਾਹੋਗੇ ਇਸ ਖੂਬਸੂਰਤੀ ਬਾਰੇ? ਕੋਈ ਦੋ ਸ਼ਬਦ ਜੀ ਸਟੇਟ ਵੱਲੋਂ। ਲਓ ਜੀ, ਇਹ ਇੰਨੇ ਪ੍ਰਭਾਵਿਤ ਹੋ ਗਏ, ਕੁਝ ਕਹਿਣ ਲਈ ਸ਼ਬਦ ਨਹੀਂ ਇਹਨਾਂ ਕੋਲੇ। ਓਕੇ ਦੋਸਤੋ, ਬਾਏ। ਦੋਸਤੋ, ਅਗਰ ਤੁਸੀਂ ਕਸੌਲੀ ਆਵੋ, ਕਸੌਲੀ ਤੋਂ ਅੱਗੇ ਸੋਲਨ ਜ਼ਰੂਰ ਆ ਕੇ ਦੇਖਿਓ। ਸੋਲਨ ਤੋਂ ਫਿਰ ਅੱਗੇ ਇੱਕ ਜਟੌਲੀ ਮੰਦਿਰ ਹੈਗਾ ਤੇ ਮੰਦਿਰ ਬਹੁਤ ਸੋਹਣਾ ਤੁਹਾਨੂੰ ਦਿਖਾਉਣੇ ਆਗੇ। ਦੇਖੋ, ਇਹਦਾ ਮੁੱਖ ਦੁਆਰ ਹੈ ਮੰਦਿਰ ਦਾ। ਤੇ ਤੁਸੀਂ ਇੱਕ ਵਾਰੀ ਮੰਦਿਰ ਆ ਕੇ ਦੇਖਿਓ, ਤੁਹਾਡਾ ਇੰਨਾ ਜੀਅ ਲੱਗੂਗਾ ਮੰਦਿਰ 'ਚ, ਤੁਸੀਂ ਇਹ ਕਹੋਗੇ ਵੀ ਅਸੀਂ ਇੱਥੇ ਹੀ ਘਰ ਪਾ ਲਈਏ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆਗੇ। ਦੇਖੋ, ਐਂਟਰ ਹੋਣ ਸਾਰ ਮੂਰਤੀਆਂ ਬਣੀਆਂ ਹੋਈਆਂ ਨੇਗੀਆਂ ਤੇ ਆਲੇ ਦੁਆਲੇ ਜਗ੍ਹਾ ਵੀ ਬਹੁਤ ਸੋਹਣੀ ਹੈਗੀ। ਬਹੁਤ ਮਤਲਬ ਜਿਹੜਾ ਆਲਾ ਦੁਆਲਾ ਹੈਗਾ ਜੀ, ਦਰਖਤ ਵਗੈਰਾ। ਚਲੋ ਹਿਮਾਚਲ 'ਚ ਤਾਂ ਪਤਾ ਹੀ ਆਪਾਂ ਨੂੰ ਵੀ ਦਰਖਤ ਤਾਂ ਆਮ ਜਿਹੀ ਗੱਲ ਹੈਗੀ। ਤੇ ਵੀ ਇੱਥੇ ਦਿਲ ਬਹੁਤ ਲੱਗਦਾ ਹੈਗਾ ਮੌਸਮ ਦੇ ਹਿਸਾਬ ਨਾਲ, ਬਾਕੀ ਲੁੱਕ ਦੇ ਹਿਸਾਬ ਨਾਲ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈਗਾ। ਅੱਗੇ ਚੱਲ ਕੇ ਆਪਾਂ ਤੁਹਾਨੂੰ ਦਿਖਾਉਣਾ ਹੈਗਾ ਜੋ। ਇਹ ਦੇਖੋ, ਸਾਹਮਣੇ ਆ ਗਿਆ। ਇੱਥੇ ਜੂਤਾ ਘਰ ਹੈਗਾ, ਸ਼ੂਜ਼ ਉਤਾਰ ਕੇ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਜਾ ਕੇ। ਲੋ ਦੋਸਤੋ, ਹੁਣ ਆਪਾਂ ਅੱਗੇ ਚੱਲਦੇ ਹਾਂ ਮੱਥਾ ਟੇਕਣ। ਆਪਾਂ ਹੈਂਡ ਵਾਸ਼ ਕਰ ਲਈਏ। ਲਓ ਜੀ, ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ ਅੰਦਰੋਂ ਮੰਦਿਰ। ਲਓ ਜੀ, ਦੇਖੋ ਪੌੜੀਆਂ, ਗੁਫਾ ਟਾਈਪ ਪੌੜੀਆਂ ਨੇਗੀਆਂ। ਚੱਲਦੇ ਹਾਂ ਆਪਾਂ ਅੱਗੇ। ਲਓ ਜੀ, ਨਜ਼ਦੀਕ ਪਹੁੰਚ ਚੁੱਕੇ ਹਾਂ ਆਪਾਂ। ਦੇਖੋ, ਇਹ ਆ ਮੰਦਿਰ, ਬਹੁਤ ਸੋਹਣਾ। ਤੁਸੀਂ ਲੁੱਕ ਦੇਖੋ ਕਿੰਨੀ ਸੋਹਣੀ ਬਣੀ ਵੀ ਆ ਮੰਦਿਰ ਦੀ। ਬਹੁਤ ਦਿਲ ਲੱਗਦਾ ਇੱਥੇ ਆ ਕੇ। ਦੇਖੋ, ਇਹ ਯੱਗਸ਼ਾਲਾ ਆ ਗਈ।
देखना बेटा, इसमें नीचे पैर जाएगा।
ਇਹ ਦੇਖੋ ਅੱਗੇ ਇਹ ਸਵਾਮੀ ਕ੍ਰਿਸ਼ਨਾਨੰਦ ਜੀ ਪਰਮਹੰਸ। ਦੇਖੋ ਦੋਸਤੋ, ਇਹ ਦੇਖੋ ਆਲੇ ਦੁਆਲੇ ਤੁਹਾਨੂੰ ਵਿਊ ਦਿਖਾ ਰਹੇ ਹਾਂਗੇ। ਹੁਣ ਆ ਜਾਓ ਅੱਗੇ ਕੋਈ ਲੋਕੇਸ਼ਨ ਤੁਹਾਨੂੰ ਦਿਖਾਉਣੇ ਆ ਮੰਦਿਰ ਦੀ। ਇਹ ਦੇਖੋ ਅੱਗੇ ਲਿਖਿਆ ਹੋਇਆ ਸਾਹਮਣੇ ਮੰਦਿਰ ਸ਼ਿਵਾਲਿਆ ਯੋਗਾਨੰਦ ਆਸ਼ਰਮ। ਇਹ ਆਸ਼ਰਮ ਹੈਗਾ ਇੱਥੋਂ ਦਾ। ਬਣੇ ਰਹੋ ਤੁਸੀਂ ਵੀਡੀਓ ਨਾਲ, ਆਪਾਂ ਦਿਖਾਉਣਾ ਤੁਹਾਨੂੰ ਅੱਗੇ ਆਸ਼ਰਮ। ਇਹ ਦੇਖੋ ਦੋਸਤੋ, ਅੱਗੇ ਜਾ ਕੇ ਆਸ਼ਰਮ ਆ। ਅਗਲੇ ਨੈਕਸਟ ਵਿਊ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਨੈਕਸਟ ਵਿਊ ਕਿੰਨਾ ਸ਼ਾਨਦਾਰ ਹੈ, ਕਿੰਨਾ ਸੋਹਣਾ ਹੈਗਾ, ਦਿਲ ਖਿੱਚਵਾਂ ਨਜ਼ਾਰਾ। ਦੇਖੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ। ਉਸ ਤੋਂ ਮੰਦਰ 'ਚ ਜਾਣ ਤੋਂ ਪਹਿਲਾਂ ਇਹ ਦੇਖੋ ਸ਼ਿਵਗਣ। ਇਹ ਦੇਖੋ ਸਾਹਮਣੇ ਮੰਦਿਰ ਹੈ। ਇੱਥੇ ਖੈਰ ਮੰਦਿਰ ਦੇ ਅੰਦਰ ਫੋਟੋਗ੍ਰਾਫੀ ਵਗੈਰਾ ਮਨ੍ਹਾ ਗੀ। ਸੋ ਆਪਾਂ ਅੰਦਰ ਤੁਹਾਨੂੰ ਇੱਥੇ ਦੂਰੋਂ ਹੀ ਇੱਕ ਵਾਰ ਚਲੋ ਦੂਰ ਦੁਬਾਰਾ ਦਿਖਾ ਦਿੰਦੇ ਆਂਗੇ ਜੀ। ਇਹ ਦੇਖੋ ਸਾਹਮਣੇ ਮੰਦਿਰ ਹੈਗਾ ਜੀ। ਬਾਕੀ ਇਹ ਦੇਖੋ ਇੱਥੋਂ ਐਂਟਰੀ ਗੇਟ ਸੀਗਾ ਮੰਦਿਰ ਦਾ, ਇੱਥੋਂ ਐਗਜ਼ਿਟ ਗੇਟ ਆ ਗਿਆ। ਤੇ ਇੱਕ ਹੋਰ ਤੁਹਾਨੂੰ ਦਿਖਾਉਣੇ ਇਹਦੇ ਨਾਲ ਹੀ ਇਹ ਰਸੋਈ ਹੈ ਸਾਹਮਣੇ, ਇਹ ਸਿੱਧ ਗੁਫਾ।
ਦੇਖੀ ਧਿਆਨ ਨਾਲ। ਲਿਖਿਆ।
ਦੇਖੋ ਦੋਸਤੋ ਅਨਮੋਲ ਬਚਨ ਇੱਕ ਵਾਰ ਪੜ੍ਹ ਕੇ ਦੇਖੋ ਤੁਸੀਂ ਸਾਰੇ।
ਜ਼ਿੰਦਗੀ ਸੱਚਾਈ। ਹਾਂ।
ਅਸਲ ਵਿੱਚ ਆਪਣੀ ਜ਼ਿੰਦਗੀ ਦੀ ਸੱਚਾਈ ਇਹਨਾਂ ਅਨਮੋਲ ਬਚਨ 'ਚ ਪਈ ਆ। ਅਗਰ ਇਹਨਾਂ 'ਚੋਂ ਆਪਾਂ ਇੱਕ ਵੀ ਅਪਣਾ ਲਈਏ ਨਾ, ਤਾਂ ਸ਼ਾਇਦ ਆਪਣਾ ਜੀਵਨ ਧੰਨ ਹੋ ਜਾਏ। ਅੱਗੇ ਕੋਈ ਦੇਖਦੇ ਹਾਂ, ਚਲੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਮਹਾਪ੍ਰਾਣ ਸਥਲ। ਮਹਾਪ੍ਰਾਣ ਸਥਲ ਦੋਸਤੋ, ਬਸ ਇਹ ਸੀਗਾ ਖੂਬਸੂਰਤ ਨਜ਼ਾਰਾ ਜਟੌਲੀ ਮੰਦਿਰ ਦਾ। ਬਹੁਤ ਸੋਹਣਾ ਮੰਦਿਰ ਹੈ, ਬਹੁਤ ਦਿਲ ਲੱਗਦਾ ਇੱਥੇ ਆ ਕੇ। ਤੁਸੀਂ ਅਗਰ ਹਿਮਾਚਲ ਆਓ, ਕਸੌਲੀ, ਕਸੌਲੀ ਤੋਂ ਸੋਲਨ, ਸੋਲਨ ਤੋਂ 10 ਕਿਲੋਮੀਟਰ ਅੱਗੇ ਜਟੌਲੀ ਮੰਦਿਰ ਹੈ। ਬਹੁਤ ਸੋਹਣਾ ਮੰਦਿਰ ਆ ਦੋਸਤੋ। ਠੀਕ ਹੈ ਦੋਸਤੋ, ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। ਤੁਸੀਂ ਬਣੇ ਰਹੋ SINGLE JOURNEY MISSION ਨਾਲ। ਹਾਂਜੀ ਦੋਸਤੋ, ਜਿਹੜਾ ਆਪਾਂ ਸੁਬਾਹ ਮੰਦਿਰ ਦੀ ਗੱਲ ਕੀਤੀ ਸੀ ਵੀ ਅਸੀਂ ਇੱਕ ਮੰਦਿਰ ਦੇਖਣ ਜਾ ਰਹੇ ਹਾਂ, ਉਹ ਇਹ ਮੰਦਿਰ ਹੈਗਾ। ਇੱਥੋਂ ਗੱਡੀ ਪਾਰਕਿੰਗ 'ਚ ਲਾ ਕੇ, ਆਹ ਪਾਰਕਿੰਗ ਹੈਗੀ, ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂਗੇ। ਇਹ ਆ ਸ਼ਕਤੀ ਮੋਹਨ ਮੰਦਿਰ, ਸ਼ਕਤੀ ਮੋਹਨ ਹੈਰੀਟੇਜ ਦੇ ਨਾਂ 'ਤੇ ਤੁਸੀਂ ਇਹਨੂੰ YouTube 'ਤੇ ਸਰਚ ਕਰ ਸਕਦੇ ਹੋ। ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਲਓ ਜੀ, ਮੈਂ ਤਾਂ ਸ਼ੇਰ ਚਿੱਟਾ ਪਹਿਲੀ ਵਾਰ ਦੇਖਿਆ ਹੈਗਾ। ਅਕਸਰ ਤਾਂ ਮੈਂ ਬਰਾਊਨ ਸ਼ੇਰ ਹੀ ਦੇਖਦਾ ਗਾ, ਇਹ ਚਿੱਟਾ ਸ਼ੇਰ ਹੈਗਾ।
ਪਾਰਕ 'ਚ ਜਾਣ।
ਦੇਖੋ, ਆਲੇ ਦੁਆਲੇ ਪਾਰਕ ਵੀ ਬਹੁਤ ਸੋਹਣੇ ਨੇਗੇ, ਬਹੁਤ ਦਿਲ ਲੱਗਦਾ ਇੱਥੇ ਆ ਕੇ। ਬਾਕੀ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ, ਤੁਸੀਂ ਵੀਡੀਓ ਨਾਲ ਜੁੜੇ ਰਹੋ। ਮਤਲਬ ਇਹ ਨਾ ਮੰਦਿਰ ਬਾਰੇ ਸਾਨੂੰ ਸਾਡੇ ਬੱਤਾ ਸਾਹਿਬ ਜੀ ਨੇ ਦੱਸਿਆ ਸੀਗਾ, ਤੇ ਬੱਤਾ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਇਸ ਮੰਦਿਰ ਦੇ ਬਾਰੇ।
ਨਹੀਂ, ਇਸ ਜਗ੍ਹਾ ਤੇ ਮੈਂ ਇਸ ਤੋਂ ਪਹਿਲਾਂ ਫੈਮਿਲੀ ਨਾਲ ਆਇਆ ਹੋਇਆ।
ਓਕੇ ਜੀ।
ਬਹੁਤ ਹੀ ਸ਼ਾਂਤੀ, ਬਹੁਤ ਹੀ ਅੱਛਾ ਮੰਦਿਰ ਬਣਾਇਆ ਹੋਇਆ।
ਜੀ। ਓਕੇ ਜੀ।
ਇਹ ਬੇਸਿਕਲੀ ਦੋ ਭਰਾ ਹੈਗੇ ਆ, ਉਹਨਾਂ ਦੀ ਲਿਕੁਇਡ ਫੈਕਟਰੀ ਹੈ ਇੱਥੇ, ਤੇ ਉਹਨਾਂ ਵੱਲੋਂ ਹੀ ਬਣਾਇਆ ਗਿਆ, ਉਹੀ ਸੇਵਾ ਕਰਦੇ ਨੇ ਇੱਥੇ।
ਹਾਂਜੀ। ਠੀਕ ਹੈ ਜੀ। ਓਕੇ ਜੀ।
ਤੁਸੀਂ ਇਹ ਦੇਖ ਸਕਦੇ ਹੋ, ਪਾਰਕ ਅੰਦਰੋਂ ਜਾਣ ਲਈ ਇਜਾਜ਼ਤ ਨਹੀਂ ਹੈਗੀ, ਪਰੰਤੂ ਬਹੁਤ ਹੀ ਅੱਛਾ ਸ਼ਿਵ ਜੀ ਦਾ ਦੇਖੋ ਤੁਸੀਂ ਅਲੱਗ-ਅਲੱਗ ਜਾਨਵਰ ਦੇਖ ਰਹੇ ਹੋਵੋਗੇ।
ਓਕੇ ਜੀ। ਹਾਂਜੀ ਹਾਂਜੀ।
ਤੇ ਅੰਦਰ ਮੰਦਿਰ ਦੇ ਬਹੁਤ ਅੱਛੇ ਵਿਊਜ਼ ਨੇ। ਸਾਈਡ ਤੇ ਦੇਖੋਗੇ ਤੁਸੀਂ ਘੋੜੇ ਬਣੇ ਹੋਏ ਨੇ, ਤੇ ਜਿਹੜਾ ਪਾਰਕ ਅੱਗੇ ਦੇਖੋਗੇ ਬਹੁਤ ਹੀ ਅੱਛਾ ਬਣਿਆ ਹੋਇਆ।
ਓਕੇ। ਠੀਕ ਹੈ ਜੀ। ਓਕੇ ਜੀ।
ਦੋਸਤੋ, ਉਮੀਦ ਹੈ ਤੁਸੀਂ ਬਹੁਤ ਇੰਜੋਏ ਕਰੋਗੇ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਠੀਕ ਹੈ ਦੋਸਤੋ, ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆਗੇ, ਤੁਸੀਂ ਵੀਡੀਓ ਨਾਲ ਜੁੜੇ ਰਹੋ। ਬੋਲ।
ਦੇਖੋ, ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ, ਇੱਕ ਬਹੁਤ ਹੀ ਵਧੀਆ ਪਾਰਕ ਤੇ ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ, ਤੇ ਦੂਸਰੀ ਸਾਈਡ ਤੇ ਸਾਹਮਣੇ ਜਿਹੜਾ ਮੰਦਿਰ ਬਣਿਆ ਹੋਇਆ, ਦੇਖੋ ਬਹੁਤ ਹੀ ਅੱਛੀ ਮੂਰਤੀਆਂ, ਤੇ ਉੱਪਰ ਦੇਖੋ ਜਿਹੜਾ ਆਪਾਂ ਰਥ ਕਹਿ ਰਹੇ ਸੀ ਉਹਦੀ ਬਣੀ ਹੋਈ ਹੈ।
ਮੋਹਿਤ ਜੀ, ਇੱਕ ਤੁਸੀਂ ਜਿਹੜੇ ਉਹ ਪੱਥਰ ਤੇ ਉਹਦੀ ਗੱਲ ਕਰ ਰਹੇ ਸੀਗੇ ਘਾਹ ਵਾਲੀ, ਇਹਨਾਂ ਬਾਰੇ ਕਹਿ ਰਹੇ ਸੀ ਨਾ ਵੀ ਇੱਕ ਥਾਵੇਂ ਪੱਥਰ ਹੈ, ਇੱਕ ਪਾਸੇ ਘਾਹ ਹੈਗਾ।
ਹਾਂ, ਉਹ ਇਹ ਚੀਜ਼ ਹੈ। ਹਾਂਜੀ ਹਾਂ, ਪਿੱਛੇ ਵਿਊ ਬਹੁਤ ਅੱਛਾ ਹੈਗਾ,
ਦੇਖੋ ਦੋਸਤੋ, ਫੁਹਾਰਾ ਵੀ ਚੱਲ ਰਿਹਾ ਹੈਗਾ, ਬੜਾ ਆਨੰਦ ਆ ਰਿਹਾ ਹੈਗਾ। ਆਲੇ ਦੁਆਲੇ ਪਹਾੜਾਂ ਦਾ ਨਜ਼ਾਰਾ, ਠੀਕ ਹੈ, ਮਿੰਨੀ ਮਿੰਨੀ ਧੁੱਪ, ਮਤਲਬ ਧੁੱਪ ਹੋਣ ਦੇ ਬਾਵਜੂਦ ਕੋਈ ਗਰਮੀ ਮਹਿਸੂਸ ਨਹੀਂ ਹੋ ਰਹੀ।
ਬਹੁਤ ਅੱਛੀ ਜਗ੍ਹਾ ਬਣੀ ਹੋਈ।
ਤੇ ਮੰਦਿਰ ਦੇਖੋ ਕਿੰਨਾ ਸੋਹਣਾ ਵਿਊ ਆ ਮੰਦਿਰ ਦਾ, ਤੇ ਮੂਰਤੀਆਂ ਦੇਖੋ ਆਲੇ ਦੁਆਲੇ ਕਿੰਨੀਆਂ ਸੋਹਣੀਆਂ ਲੱਗਦੀਆਂ ਨੇਗੀਆਂ। ਪਾਰਕ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਜੀ। ਇਹ ਦੇਖੋ ਮੰਦਿਰ ਦਾ ਵਿਊ ਹੀ ਇੰਨਾ ਮਨਮੋਹਕ ਹੈ ਕਿ ਐਂ ਲੱਗਦਾ ਹੈਗਾ ਵੀ ਹਾਂ ਵੀ ਦੇਖੀ ਚੱਲੀਏ ਵੀਡੀਓ ਦਾ ਵੀ ਕੈਮਰਾ ਇੱਥੇ ਹੀ ਸਟਾਪ ਕਰ ਲਈਏ, ਵੀ ਇੱਥੇ ਦਿਖਾਈ ਜਾਈਏ। ਆਹ ਦੇਖੋ ਪਾਰਕ ਜੋ ਆਪਾਂ ਪਹਿਲਾਂ ਤੁਹਾਨੂੰ ਦੱਸਦੇ ਸੀਗੇ।
ਦ੍ਰਿਸ਼ ਬਹੁਤ ਸੋਹਣਾ ਹੈਗਾ ਆਲੇ ਦੁਆਲੇ, ਬਹੁਤ ਬਹੁਤ ਦਿਲ ਲੱਗਦਾ। ਇੱਕ ਇੱਧਰ ਪਾਰਕ ਹੈ, ਜਿੰਦੀ ਜਿਹੜਾ ਮੰਦਿਰ ਹੈਗਾ ਆਪਣਾ ਮੇਨ, ਉਹਦੇ ਸੱਜੇ ਖੱਬੇ ਦੋਨੇ ਪਾਸੇ ਪਾਰਕ ਹੈਗਾ। ਇੱਧਰ ਵੀ ਦੇਖੋ ਪਾਰਕ, ਬਹੁਤ ਸੋਹਣਾ ਪਾਰਕ ਹੈਗਾ। ਦੇਖੋ ਮੂਰਤੀਆਂ ਬਣੀਆਂ ਹੋਈਆਂ ਨੇਗੀਆਂ। ਲਓ ਜੀ, ਚਲੋ ਜੀ, ਹੁਣ ਅਸੀਂ ਉੱਪਰ ਦੇਖਦੇ ਆਂਗੇ, ਮੱਥਾ ਟੇਕਣ ਜਾ ਰਹੇ ਆਂਗੇ ਉੱਪਰ।
ਪਹਿਲਾਂ ਦੱਸੋ, ਮਜ਼ਾ ਆ ਰਿਹਾ ਨਾ?
ਦੋਸਤੋ ਦੇਖੋ, ਇਹ ਜਮਾਂ ਆਪਾਂ ਨਜ਼ਦੀਕ ਆ ਕੇ ਮੰਦਿਰ ਦੇ, ਪਰ ਅੰਦਰ ਸ਼ਾਇਦ ਕੈਮਰਾ ਅਲਾਓ ਨਾ ਹੋਵੇ, ਸਾਹਮਣੇ ਲਿਖਿਆ ਹੋਇਆ ਬਲਕਿ, ਇਸ ਲਈ ਆਪਾਂ ਇਸ ਤੋਂ ਅੱਗੇ ਤੁਹਾਨੂੰ ਦਿਖਾ ਨਹੀਂ ਸਕਾਂਗੇ। ਤੇ ਬਹੁਤ ਸੋਹਣਾ ਹੈਗਾ। ਅੱਗੇ ਆਪਾਂ ਪੁੱਛਦੇ ਹਾਂ, ਸਰ ਵੀਡੀਓ ਅਲਾਓ ਹੈ ਜੀ ਅੰਦਰ? ਚਲੋ ਦੋਸਤੋ, ਵੀਡੀਓ ਨਹੀਂ ਆਪਾਂ ਬਣਾ ਸਕਦੇ ਤੇ ਇੱਥੇ ਤੱਕ ਹੀ ਸੀ ਜਿਹੜਾ ਮੰਦਿਰ ਆਪਾਂ ਤੁਹਾਨੂੰ ਦਿਖਾਇਆ ਹੈਗਾ। ਚਲੋ ਠੀਕ ਹੈ ਦੋਸਤੋ, ਜਦੋਂ ਕਦੇ ਤੁਸੀਂ ਇੱਥੇ ਆਵੋ ਨਾ, ਇਹ ਆਪਣਾ ਜਿਵੇਂ ਜਟੌਲੀ ਮੰਦਿਰ ਤੇ ਆਪਣਾ ਇਹ ਮੰਦਿਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂਗੇ, ਇੱਥੇ ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ। ਸ਼ਕਤੀ ਮੋਹਨ ਹੈਰੀਟੇਜ ਦੇ ਨਾਂ ਤੇ YouTube ਤੇ ਤੁਸੀਂ ਸਰਚ ਕਰਕੇ ਦੇਖਿਓ, ਬਹੁਤ ਸੋਹਣਾ ਮੰਦਿਰ ਹੈਗਾ। ਓਕੇ ਦੋਸਤੋ, ਮਿਲਦੇ ਹਾਂ ਕਿਸੇ ਅਗਲੇ ਨੈਕਸਟ ਬਲੌਗ 'ਚ। ਦੋਸਤੋ, ਇੱਕ ਲੈਫਟ ਸਾਈਡ ਤੇ ਹੋਰ ਮੰਦਿਰ ਹੈਗਾ, ਆਜੋ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਸ਼ਨੀਦੇਵ ਦਾ ਮੰਦਿਰ ਹੈਗਾ ਇਹ ਦੇਖੋ। ਵੈਸੇ ਨਾ ਜਿਹੜੇ ਪਾਰਕ ਬਣੇ ਹੋਏ ਨੇ, ਮਤਲਬ ਪਾਰਕਾਂ ਤੇ ਨਾ ਜੀ ਲੱਗਦਾ ਹੈਗਾ, ਬਸ ਇਹ ਲੱਗਦਾ ਹੈਗਾ ਵੀ ਹਾਂ ਵੀਡੀਓ ਇੱਥੇ ਹੀ ਬਣਾਈ ਚੱਲੋ। ਸ਼ਨੀਦੇਵ ਮੰਦਿਰ ਦੇਖੋ, ਇਹ ਸਾਹਮਣੇ ਸ਼ਨੀਦੇਵ ਮੰਦਿਰ। ਤੇ ਅੱਗੇ ਆਪਾਂ ਦੇਖਦੇ ਆ ਜੇ ਕੋਈ ਹੋਰ ਮੰਦਿਰ ਹੋਵੇ ਤੇ ਨਾਲ ਹੀ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਇੱਕ ਇਹ ਦੇਖੋ ਮੂਰਤੀ, ਪ੍ਰਹਲਾਦ ਦੀ ਮੂਰਤੀ ਦੇਖੋ, ਭਗਵਾਨ ਨਰਸਿੰਘ ਦੇ ਰੂਪ 'ਚ ਜਿਹੜੇ ਆਏ ਸੀਗੇ। ਨੈਕਸਟ ਦੇਖੋ ਇਹ ਮੂਰਤੀ ਹੈਗੀ ਜੀ, ਸ਼ਿਵ ਜੀ ਇਨ ਅਗਨੀਦੇਵ ਫਾਰਮ। ਦੇਖੋ ਫੇਰ ਇੱਕ ਸੁੰਦਰ ਪਾਰਕ ਤੇ ਇੱਕ ਹੋਰ ਮੰਦਿਰ ਤੁਹਾਨੂੰ ਆਪਾਂ ਦਿਖਾਉਣੇ ਆ ਜਾਓ। ਸ਼ਿਵਲਿੰਗ ਆ ਇੱਥੇ। ਇਹ ਦੇਖੋ ਸ਼ਿਵ ਜੀ ਦਾ ਮੰਦਿਰ ਹੈ ਜੀ।
ਸਾਡੇ ਸੀਨੀਅਰ DPM ਸਾਹਿਬ ਬੱਤਾ ਜੀ ਜਲ ਚੜਾਉਂਦੇ ਹੋਏ। ਤੇ ਉੱਪਰੋਂ ਦੇਖੋ ਨਜ਼ਾਰਾ, ਪਾਰਕ ਜਿਹੜਾ ਆਪਾਂ ਕਹਿ ਰਹੇ ਸੀਗੇ, ਇਹ ਉੱਪਰਲਾ ਵਿਊ ਹੈਗਾ, ਉੱਪਰੋਂ ਫੜ ਕੇ ਨੀਚਲਾ ਵਿਊ ਆ ਇਹ। ਤੇ ਸਾਹਮਣੇ ਮੰਦਿਰ, ਪੰਚਮੁਖੀ ਹਨੂਮਾਨ ਮੰਦਿਰ। ਇਹ ਚਲੋ ਆਪਾਂ ਤੁਹਾਨੂੰ ਦਿਖਾਉਣੇ ਆਗੇ। ਲਓ ਜੀ, ਪੰਚਮੁਖੀ ਹਨੂਮਾਨ ਜੀ। ਪੰਚਮੁਖੀ ਹਨੂਮਾਨ ਮੰਦਿਰ ਜੀ। ਠੀਕ ਹੈ ਦੋਸਤੋ, ਇੱਥੋਂ ਤੱਕ ਸੀ ਆਪਣੀ ਇਹ ਸ਼ਕਤੀ ਮੋਹਨ ਹੈਰੀਟੇਜ ਮੰਦਿਰ ਦੀ ਬਲੌਗਿੰਗ। ਨੈਕਸਟ ਆਪਾਂ ਅਗਰ ਰਸਤੇ 'ਚ ਕੋਈ ਹੋਰ ਜਗ੍ਹਾ ਆਈ, ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ। ਤੁਸੀਂ ਬਣੇ ਰਹੋ ਚੈਨਲ SINGLE JOURNEY MISSION ਨਾਲ। ਦੋਸਤੋ, ਇਹ ਹਨੂਮਾਨ ਮੰਦਿਰ ਦੇ ਨਾਲ ਰੁਦਰਾਕਸ਼ ਦਾ ਪੇੜ ਹੈਗਾ। ਦੇਖੋ, ਹੋ ਸਕਦਾ ਤੁਹਾਡੇ 'ਚ ਉਹ ਕਈਆਂ ਨੇ ਪਹਿਲੀ ਵਾਰ ਦੇਖਿਆ ਹੋਵੇ, ਮੈਂ ਫਸਟ ਟਾਈਮ ਰੁਦਰਾਕਸ਼ ਦਾ ਪੇੜ ਦੇਖਿਆ ਹੈਗਾ। ਲਓ ਦੋਸਤੋ, ਹੁਣ ਆਪਾਂ ਵਾਪਸ ਜਾ ਰਹੇ ਹਾਂਗੇ। ਦੇਖੋ, ਵਾਪਸੀ ਦੇ ਜਾਂਦੇ ਵੇਲੇ ਇਹ ਮੂਰਤੀਆਂ ਬਹੁਤ ਸੋਹਣੀਆਂ ਮੂਰਤੀਆਂ ਨੇਗੀਆਂ। ਲਓ ਜੀ, ਵਾਪਸੀ। ਠੀਕ ਹੈ ਦੋਸਤੋ, ਮਿਲਦੇ ਹਾਂ ਕਿਸੇ ਨੈਕਸਟ ਬਲੌਗ 'ਚ। ਤੁਸੀਂ ਬਣੇ ਰਹੋ ਚੈਨਲ SINGLE JOURNEY MISSION ਨਾਲ। ਲਓ ਦੋਸਤੋ, ਜਿਹੜੀ ਟਨਲ ਤੁਸੀਂ ਅਕਸਰ ਦੇਖਦੇ ਹੁੰਦੇ ਹੋ ਵੀਡੀਓ 'ਚ, ਫਿਲਮਾਂ ਗਾਣਿਆਂ 'ਚ, ਉਹ ਟਨਲ ਅਸੀਂ ਕ੍ਰਾਸ ਕਰਨ ਜਾ ਰਹੇ ਹਾਂਗੇ ਹੁਣ। ਦੇਖੋ ਟਨਲ ਦਾ ਖੂਬਸੂਰਤ ਨਜ਼ਾਰਾ। ਹਾਲਾਂਕਿ ਇਹ ਰਾਤ ਨੂੰ ਇਹਦਾ ਵਿਊ ਬਹੁਤ ਸੋਹਣਾ ਹੁੰਦਾ ਗਾ। ਦੇਖੋ ਜੀ, ਟਨਲ ਦੇ ਵਿੱਚ ਦੀ ਆਪਾਂ ਐਂਟਰ ਕੀਤਾ ਗਾ। ਇਹ ਹੁਣ ਕਿੰਨੇ ਕਿਲੋਮੀਟਰ ਹੋਊਗੀ? 1, 2, I think under 1 kilometre ਹੈ। ਬਹੁਤ ਹੀ ਦੇਖਣ ਨੂੰ ਖੂਬਸੂਰਤ ਲੱਗਦੀ ਹੈ ਟਨਲ। ਜਾਈ ਜਾਂਦੇ ਹਾਂ ਅਸੀਂ, ਜਾਈ ਜਾਂਦੇ ਆਂਗੇ, ਜਾਈ ਜਾਂਦੇ ਆਂਗੇ। ਸ਼ੋਰ ਦੇਖੋ ਕਿੰਨਾ ਗਾ, ਐਂ ਲੱਗਦਾ ਵੀ ਜਿਵੇਂ ਜ਼ੋਰਦਾਰ ਬਾਰਿਸ਼ ਹੁੰਦੀ ਹੁੰਦੀ ਆ, ਇਸ ਤਰ੍ਹਾਂ ਦਾ ਸ਼ੋਰ ਲੱਗਦਾ ਗਾ। ਦੇਖੋ ਜੀ, ਨਾਲ ਸਾਡੇ ਦੋਸਤ ਮਿੱਤਰ ਬੈਠੇ ਨੇਗੇ, ਜਿਨ੍ਹਾਂ ਨੇ ਟਨਲ ਦੀ ਵੀਡੀਓ ਬਣਾਉਣ ਲਈ ਕਿਹਾ ਸੀਗਾ। ਦੇਖੋ, ਇਹ ਤਾਂ ਬਹੁਤ ਲੰਮੀ ਪਈ ਆ ਟਨਲ ਦੂਰ ਤੱਕ।
ਦੇਖੋ, ਦਿਨੇ ਇੰਨਾ ਮਤਲਬ ਉਹ ਲੱਗ ਰਿਹਾ ਗਾ ਹਨੇਰਾ ਜਿਹਾ, ਤਾਂ ਰਾਤ ਨੂੰ ਕੀ ਬਣਦਾ ਹੋਊਗਾ ਇੱਥੇ। ਲੋ ਦੋਸਤੋ, ਆਪਾਂ ਬਿਲਕੁਲ ਕਲੋਜ਼ ਆ ਚੁੱਕੇ ਹਾਂ ਹੁਣ ਟਨਲ ਦੇ ਐਗਜ਼ਿਟ ਪੁਆਇੰਟ ਤੇ। ਲਓ ਜੀ, ਟਨਲ ਖਤਮ, ਖੂਬਸੂਰਤ ਨਜ਼ਾਰਾ ਖਤਮ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਇਹ ਦੇਖ, ਇਹਨੂੰ ਐ ਕੈਪਚਰ ਕਰਨਾ, ਠੀਕ ਹੈ?
ਹਾਂ, ਠੀਕ।
ਇੱਕ ਮਿੰਟ, ਨਹੀਂ ਨਾ, ਇਹ ਐ ਲਿਆ ਕੇ, ਐ ਲਿਆ ਕੇ ਇੱਥੋਂ ਦੇਖ ਆਹ।
ਦਿਖਾਣਾ ਕਿੱਥੋਂ ਆ ਰਹੀ ਹੈ।
ਹਾਂ, ਠੀਕ ਹੈ।
ਠੀਕ ਹੈ।
ਤੇ ਇੱਥੋਂ ਫਿਰ ਮੈਂ ਚੱਲੂੰਗਾ।
ਓਕੇ।
ਇੱਕ ਮਿੰਟ। ਲਓ ਜੀ, ਇੱਕ ਪਾਸੇ ਸਟੇਟ ਦੀ ਟੀਮ ਆ ਸਾਡੀ, ਇੱਕ ਪਾਸੇ ਸਾਡੀ ਡਿਸਟ੍ਰਿਕਟ ਦੀ ਟੀਮ ਹੈ। ਇੱਕ ਸਾਡੇ ਨਾਲ ਬਾਈ ਆ ਦਿੱਲੀ ਤੋਂ ਆ ਗਿਆ, ਠੀਕ ਹੈ। ਲਓ ਜੀ, ਇਹ ਦਿੱਲੀ ਵਾਲਾ ਬੰਦਾ ਬੜਾ ਮਸਤ ਹੋਇਆ ਹੋਇਆ ਨਾਲ। ਇਧਰੋਂ ਸਾਡੀ ਫੁੱਟਬਾਲ ਦੀ ਟੀਮ, ਨਾਲ ਸਾਡੇ ਯੋਗੇਸ਼ ਜੀ ਖੜੇ ਨੇਗੇ। ਪੂਰਾ ਫਸਵਾਂ ਮੈਚ ਚੱਲ ਰਿਹਾ ਹੈਗਾ। ਸਕੋਰ ਹੋ ਗਿਆ, ਇੱਕ ਪਾਸੇ ਡਿਸਟ੍ਰਿਕਟ ਦਾ 91 ਗੋਲ ਹੋ ਗਏ, ਸਟੇਟ ਦੇ 99 ਗੋਲ ਹੋ ਗਏ। ਹੁਣ ਦੇਖਦੇ ਆ ਪਹਿਲਾਂ ਸੈਂਚਰੀ ਕਿਹਦੀ ਬਣਦੀ ਹੈਗੀ। ਲਓ ਜੀ, ਸਟੇਟ ਜਿੱਤ ਗਿਆ ਜੀ।